ਫਰੀਦ ਪੁੱਤ, ਤੂੰ ਰੋਟੀ ਕਿਉਂ ਨਹੀਂ ਖਾਧੀ? ਮੈਂ ਰੋਟੀ ਪਾ ਕੇ ਰੱਖ ਕੇ ਗਈ ਸੀਗੀ, ਉਹ ਉਵੇਂ ਹੀ ਪਈ ਆ। ਦੇਖ ਲੈ, ਰਾਤ ਦਾ ਕੁਝ ਵੀ ਨਹੀਂ ਖਾਧਾ। ਐ ਗੁੱਸੇ ਹੋ ਕੇ ਕਿੰਨਾ ਟਾਈਮ ਰਹੇਂਗੀ ਮੇਰੇ ਨਾਲ, ਹੈ? ਚੱਲ ਮੈਂ ਤਾਂ ਝਿੜਕਿਆ ਗਿਆ ਪੁੱਤ, ਮੈਨੂੰ ਮਾਫ ਕਰ ਦੇ, ਹੈ? ਮੈਂ ਤਾਂ ਗੁੱਸੇ 'ਚ ਬੋਲਿਆ ਗਾ।
ਉਹ ਤਾਂ ਠੀਕ ਹੈ ਮੰਮੀ, ਮੈਨੂੰ ਕੋਈ ਗੁੱਸਾ ਨਹੀਂ ਹੈਗਾ ਤੁਹਾਡੇ ਨਾਲ, ਪਰ ਮੈਨੂੰ ਇੱਕ ਗੱਲ ਦਾ ਹੀ ਗੁੱਸਾ ਹੈ, ਤੁਸੀਂ ਮੈਨੂੰ ਕੋਈ ਗੱਲ ਹੀ ਨਹੀਂ ਦੱਸੀ ਜਾਂਦੇ। ਦੇਖ ਲਓ, ਉਹ ਗੱਲ ਪਿੱਛੇ ਨਾ ਮੈਂ ਭੁੱਖੀ ਬੈਠੀ ਆ, ਤੁਹਾਨੂੰ ਜਮਾਂ ਫਿਕਰ ਨਹੀਂ ਹੈਗਾ।
ਉਹ ਤਾਂ ਬਹੁਤ ਫਿਕਰ ਆ ਮੈਨੂੰ ਤੇਰਾ, ਤਾਂ ਹੀ ਤਾਂ ਵਾਰੀ-ਵਾਰੀ ਪੁੱਛੀ ਜਾਂਦੀ ਆ, ਨਾਲੇ ਕਹੀ ਜਾਂਦੀ ਵੀ ਰੋਟੀ ਖਾ ਲਾ। ਰੋਟੀ ਨਾਲ ਕਾਹਦਾ ਗੁੱਸਾ?
ਚੱਲ ਠੀਕ ਹੈ, ਜੇ ਫਿਕਰ ਹੈਗਾ ਮੇਰਾ ਫਿਰ ਮੈਨੂੰ ਦੱਸ, ਨਾਨੀ ਕਿਉਂ ਨਹੀਂ ਬੁਲਾਉਂਦੀ ਆਪਾਂ ਨੂੰ? ਨਾਨੀ ਨੇ ਐਂ ਕਿਉਂ ਕਿਹਾ ਵੀ ਤੂੰ ਮੇਰੇ ਲਈ ਮਰ ਗਈ? ਤੇ ਮੈਨੂੰ ਕਿਉਂ ਨਹੀਂ ਦੱਸੀ ਜਾਂਦੇ ਕਿੱਥੋਂ ਦੇ ਆਪਾਂ, ਕਿੱਥੇ ਹੈ ਮੇਰਾ ਪਿਓ, ਕਿੱਥੇ ਹੈ ਮੇਰਾ ਦਾਦਾ, ਕਿੱਥੇ ਹੈ ਦਾਦੀ? ਨਾਨੀ ਨੇ ਇੰਨਾ ਕੁਛ ਕਿਹਾ, ਤੁਸੀਂ ਚੁੱਪ ਕਰਕੇ ਸੁਣੀ ਗਏ। ਕਾਹਤੋਂ ਸੁਣੀ ਗਏ? ਕੀ ਗੱਲ ਸੀਗੀ?
ਕੋਈ ਗੱਲ ਨਹੀਂ ਪੁੱਤ, ਦੱਸ ਦੂੰਗੀ ਕੋਈ ਨਾ।
ਕਦੋਂ ਦੱਸੇਂਗੀ ਮਾਂ? ਜਦੋਂ ਵੀ ਮੈਂ ਪੁੱਛਦੀ ਹਾਂ ਹਰ ਗੱਲ ਤੇ ਇਹੀ ਹੁੰਦਾ, ਕੋਈ ਨਾ ਪੁੱਤ ਮੈਂ ਦੱਸ ਦੂੰਗੀ, ਮੈਂ ਦੱਸ ਦੂੰਗੀ। ਕਿੱਧਰ ਦੱਸੇਂਗੀ ਮਾਂ? ਜਿੱਧਰ ਮੈਂ ਮਰ ਗਈ ਉੱਧਰ?
ਪਾਗਲ, ਐਂ ਕਿਉਂ ਬੋਲਦੀ ਆ? ਕੱਲ ਤੇਰੇ ਬਿਨਾਂ ਮੇਰਾ ਕੌਣ ਆ ਪੁੱਤ? ਤੂੰ ਐਂ ਕਿਉਂ ਬੋਲਦੀ ਆ? ਇਹੋ ਜਿਹਾ ਕੁਛ ਨਾ ਕਿਹਾ ਕਰ। ਤੇਰੇ ਸਿਵਾ ਤਾਂ ਮੇਰਾ ਦੁਨੀਆ ਤੇ ਕੁਛ ਵੀ ਨਹੀਂ ਹੈਗਾ, ਤੇਰੇ ਕਰਕੇ ਹੀ ਜਿਉਂਦੀ ਆ ਮੈਂ ਤਾਂ। ਇਹੋ ਜਿਹੀ ਗੱਲਾਂ ਨਾ ਕਰਿਆ ਕਰ ਤੂੰ।
ਜੇ ਤੂੰ ਚਾਹੁੰਦੀ ਮੈਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰਾਂ, ਫਿਰ ਮੈਨੂੰ ਸਾਰਾ ਸੱਚ ਦੱਸ, ਕੀ ਗੱਲ ਹੈ? ਇੱਕ ਇੱਕ ਗੱਲ ਦੱਸ।
ਸੁਣਨਾ ਚਾਹੁੰਦੀ ਆ?
ਹਾਂ ਹਾਂ।
ਸੁਣ ਲੇਂਗੀ?
ਹਾਂ ਮਾਂ, ਮੈਂ ਸੁਣ ਲੂੰਗੀ।
ਤੇਰੇ ਪਿਓ ਨੂੰ ਕੁਛ ਨਹੀਂ ਹੋਇਆ, ਤੇਰਾ ਪਿਓ ਜਿਉਂਦਾ।
ਜਿਉਂਦਾ? ਫਿਰ ਮਾਂ ਤੂੰ ਮਰਿਆ ਕਿਉਂ ਕਹੀ ਗਈ ਵੀ ਤੇਰਾ ਪਿਓ ਮਰ ਗਿਆ, ਆਪਾਂ ਨੂੰ ਛੱਡ ਕੇ ਵਗ ਗਿਆ? ਇਹ ਗੱਲ ਕਿਉਂ ਕਹੀ? ਜਿਉਂਦੇ ਜੀ ਨੂੰ ਮਾਰੀ ਗਈ ਤੂੰ।
ਪੁੱਤ, ਜਦੋਂ ਉਹਨਾਂ ਨੇ ਆਪਾਂ ਨੂੰ ਹੀ ਮਾਰਤਾ ਜਿਉਂਦੇ ਜੀਆਂ ਨੂੰ, ਤੇ ਫਿਰ ਆਪਾਂ ਨੂੰ ਕਿਉਂ ਨਹੀਂ ਮਾਰ ਸਕਦੇ? ਤੈਨੂੰ ਪਤਾ, ਉਹਨੇ ਤਾਂ ਕਦੇ ਤੇਰਾ ਮੂੰਹ ਵੀ ਨਹੀਂ ਦੇਖਿਆ। ਉਹ ਤਾਂ ਤੈਨੂੰ ਦੇਖਣਾ ਪਸੰਦ ਨਹੀਂ ਕਰਦਾ ਸੀ ਤੇ ਨਾ ਹੀ ਮੈਨੂੰ ਦੇਖਣਾ ਪਸੰਦ ਕਰਦਾ ਸੀਗਾ।
ਕਿਉਂ?
ਪੁੱਤ, ਉਹਦੀ ਗੱਲਬਾਤ ਨਾ ਕਿਤੇ ਹੋਰ ਸੀ, ਉਹ ਕਿਸੇ ਹੋਰ ਨਾਲ ਰਹਿਣਾ ਚਾਹੁੰਦਾ ਸੀ, ਤਾਂ ਕਰਕੇ। ਤੈਨੂੰ ਪਤਾ, ਆਪਾਂ ਨੂੰ ਤਾਂ ਉਹਨੇ ਆਪਣੀ ਜ਼ਿੰਦਗੀ ਚੋਂ ਕੱਢਤਾ ਸੀਗਾ। ਪੁੱਤ, ਮੈਂ ਹੀ ਆ ਤੇਰੇ ਲਈ ਜਿਹੜਾ ਕੁਝ ਵੀ ਆ, ਮੈਂ ਹੀ ਤੇਰਾ ਪਿਓ ਆ ਤੇ ਮੈਂ ਹੀ ਤੇਰੀ ਮਾਂ। ਮੈਂ ਤੈਨੂੰ ਆਪਣੀ ਹਿੱਕ ਨਾਲ ਲਾਇਆ ਪੁੱਤ। ਤੇਰੀ ਨਾਨੀ ਪਤਾ ਕਾਹਤੋਂ ਗੁੱਸੇ ਆ ਮੇਰੇ ਨਾਲ?
ਕਿਉਂ?
ਪੁੱਤ, ਤੇਰੀ ਨਾਨੀ ਕਹਿੰਦੀ ਸੀ, ਕਹਿੰਦੀ ਨਾ ਤੂੰ ਨਾ ਕੁੜੀ ਨੂੰ ਮਾਰ ਦੇ, ਤੇਰਾ ਕਿਤੇ ਹੋਰ ਵਿਆਹ ਕਰ ਦੂੰ, ਤੈਨੂੰ ਕਿਤੇ ਹੋਰ ਤੋਰ ਦੂੰ। ਤਾਂ ਹੀ ਪੁੱਤ ਮੈਂ ਉੱਥੇ ਨਾ ਤੈਨੂੰ ਲੈ ਕੇ ਭੱਜ ਆਈ। ਤਾਂ ਹੀ ਤੇਰੀ ਨਾਨੀ ਆਪਣੇ ਨਾਲ ਗੁੱਸੇ ਆ, ਤਾਂ ਹੀ ਤੇਰੀ ਨਾਨੀ ਮੇਰੇ ਨਾਲ ਬੋਲਦੀ ਨਹੀਂ। ਉਹਨੂੰ ਐਂ ਆ ਵੀ ਇਹਨੇ ਮੇਰੀ ਗੱਲ ਨਹੀਂ ਸੁਣੀ। ਮੈਂ ਸਾਰਾ ਕੁਝ ਤੇਰੇ ਕਰਕੇ ਹੀ ਕਰੀ ਜਾਂਦੀ ਆ ਪੁੱਤ।
ਮੰਮੀ, ਨਾਨੀ ਨੇ ਏਡੀ ਵੱਡੀ ਗੱਲ ਕਾਹਤੋਂ ਕਹੀ? ਡੈਡੀ ਨੇ ਮੈਨੂੰ ਸੱਚੀ ਨੀ ਕਦੇ ਵੀ ਨੀ ਦੇਖਿਆ?
ਨਹੀਂ ਪੁੱਤ, ਕਦੇ ਵੀ ਨਹੀਂ ਦੇਖਿਆ ਤੇ ਨਾ ਹੀ ਉਹਨੇ ਜਦ ਜਾਣਨ ਦੀ ਕੋਸ਼ਿਸ਼ ਕੀਤੀ ਆ ਵੀ ਆਪਾਂ ਮਾਵਾਂ ਧੀਆਂ ਕਿੱਥੇ ਆ, ਕਿਵੇਂ ਆ, ਕਿਵੇਂ ਨਹੀਂ। ਤਾਂ ਹੀ ਤੈਨੂੰ ਕਹਿੰਦੀ ਆ ਪੁੱਤ ਵੀ ਕੋਈ ਨਹੀਂ ਆਪਣਾ, ਬਸ ਤੂੰ ਮੇਰੇ ਲਈ ਆ ਤੇ ਮੈਂ ਤੇਰੇ ਲਈ ਆ। ਮੈਂ ਤੇਰੇ ਕਰਕੇ ਸਾਰਾ ਕੁਝ ਝੱਲਿਆ, ਲੋਕਾਂ ਦੀਆਂ ਗੱਲਾਂ ਸੁਣੀਆਂ, ਹੁਣ ਤੱਕ ਕੀ ਕੁਛ ਨਹੀਂ ਸੁਣਿਆ। ਤੈਨੂੰ ਵੀ ਪਤਾ ਕੱਲੀ ਬੁੜੀ ਨੂੰ ਰਹਿਣਾ ਕਿੱਡਾ ਔਖਾ ਹੁੰਦਾ, ਪਰ ਮੈਂ ਕਿਹਦੇ ਕਰਕੇ ਰਹਿ ਰਹੀ ਹਾਂ? ਸਿਰਫ ਤੇਰੇ ਕਰਕੇ। ਵੀ ਤੂੰ ਹਮੇਸ਼ਾ ਖੁਸ਼ ਰਹੇ, ਤੂੰ ਮੇਰੇ ਨਾਲ ਰਹੇ। ਤੈਨੂੰ ਇੱਕ ਜਿਉਂਦਾ ਰੱਖਣ ਲਈ ਪੁੱਤ ਮੈਂ ਆਪਦੇ ਅਰਮਾਨ ਮਾਰਤੇ, ਤੇ ਤੂੰ ਪੁੱਤ ਤੂੰ ਵੀ ਮੇਰੇ ਨਾਲ ਐਂ ਗੁੱਸੇ ਹੋ ਕੇ ਬਹਿੰਦੀ ਆ। ਦੱਸ ਫਿਰ ਮੈਂ ਕਿਹਦੇ ਨਾਲ ਗੱਲਾਂ ਬਾਤਾਂ ਕਰੂੰਗੀ, ਕਿਹਦੇ ਸਹਾਰੇ ਜੀਉਂਗੀ?
ਮਾਂ, ਤੂੰ ਫਿਕਰ ਨਾ ਕਰ, ਮੈਂ ਕਿਤੇ ਨੀ ਤੈਨੂੰ ਛੱਡ ਕੇ ਜਾਂਦੀ, ਤੇਰੇ ਕੋਲ ਹੀ ਰਹੂੰਗੀ। ਬਸ ਮੰਮੀ, ਮੈਨੂੰ ਆਏਂ ਸੀਗਾ ਵੀ ਪਤਾ ਨਹੀਂ ਕੀ ਗੱਲ ਹੈ, ਜਦੋਂ ਦੇ ਆਪਾਂ ਨਾਨੀ ਕੋਲੋਂ ਆਏ ਆ ਨਾ, ਮੈਂ ਤਾਂ ਨਾਨੀ ਦੀ ਗੱਲ ਹੀ ਦਿਮਾਗ ਚੋਂ ਨਿਕਲਦੀ ਪਈ ਸੀ, ਤਾਂ ਕਰਕੇ ਮੈਂ ਪੁੱਛੀ ਵੀ ਤੁਹਾਡੇ ਤੋਂ।
ਹੁਣ ਤੈਨੂੰ ਪਤਾ ਲੱਗ ਗਿਆ ਨਾ ਵੀ ਕੀ ਗੱਲ ਆ, ਤਾਂ ਹੀ ਕਹਿੰਦੀ ਆ ਪੁੱਤ ਵੀ ਮੈਂ ਦੱਸਣਾ ਨਹੀਂ ਚਾਹੁੰਦੀ ਸੀਗੀ। ਮੈਨੂੰ ਐ ਸੀ ਪੁੱਤ ਤੇਰੇ ਦਿਲ ਤੇ ਨਾ ਇਹ ਗੱਲਾਂ ਲੱਗ ਨਾ ਜਾਣ, ਤਾਂ ਕਰਕੇ ਨਹੀਂ ਦੱਸਦੀ ਸੀ ਤੈਨੂੰ ਮੈਂ। ਮੈਨੂੰ ਐ ਸੀਗਾ ਤੂੰ ਥੋੜੀ ਜਿਹੀ ਹੋਰ ਵੱਡੀ ਹੋ ਜੇ, ਫਿਰ ਸਾਰੀਆਂ ਗੱਲਾਂ ਮੈਂ ਤੈਨੂੰ ਦੱਸ ਦੂੰਗੀ।
ਮਾਂ, ਮੈਨੂੰ ਮਾਫ ਕਰ ਦੇ, ਮੈਂ ਮਾੜੀ ਜਿਹੀ ਗੱਲ ਪਿੱਛੇ ਨਾ ਤੇਰੇ ਨਾਲ ਜਿੱਦ ਕਰੀ ਗਈ। ਮੈਨੂੰ ਨਹੀਂ ਪਤਾ ਸੀਗਾ ਵੀ ਇਹ ਤਾਂ ਏਡੀ ਵੱਡੀ ਗੱਲ ਹੈ, ਤੇਰਾ ਦਿਲ ਦੁਖਾਇਆ ਮੈਂ। ਹੁਣ ਮੈਂ ਕਦੇ ਕੋਈ ਵੀ ਜਿੱਦ ਨਹੀਂ ਕਰਦੀ ਕਿਸੇ ਗੱਲ ਪਿੱਛੇ।
ਨਹੀਂ। ਨਹੀਂ ਪੁੱਤ, ਤੂੰ ਨਹੀਂ ਦਿਲ ਦੁਖਾਇਆ, ਤੇਰਾ ਹੱਕ ਆ ਸਵਾਲ ਪੁੱਛਣ ਦਾ, ਤਾਂ ਤੂੰ ਸਵਾਲ ਪੁੱਛੀ ਜਾਂਦੀ ਸੀ। ਨਾਲੇ ਤੈਨੂੰ ਸਾਰਾ ਕੁਝ ਪਤਾ ਹੋਣਾ ਵੀ ਚਾਹੀਦਾ ਸੀ। ਹੁਣ ਤੈਨੂੰ ਸਾਰਾ ਕੁਝ ਪਤਾ ਲੱਗ ਗਿਆ ਨਾ, ਤੇਰੇ ਸਵਾਲਾਂ ਦਾ ਜਵਾਬ ਮਿਲ ਗਿਆ ਨਾ, ਹੁਣ ਤਾਂ ਨੀ ਮੇਰੇ ਨਾਲ ਗੁੱਸੇ ਹੁੰਦੀ?
ਨਹੀਂ ਮੰਮੀ।
ਮੇਰੇ ਪੁੱਤ ਰੋਟੀ ਖਾਊਗਾ ਨਾ?
ਹਾਂ।
ਆ ਜਾ, ਰੋਟੀ ਪਾਈ ਦੇ ਦੋਨੇ ਮਾਂ ਧੀ ਇਕੱਠੀਆਂ ਖਾਂਦੀਆਂ, ਠੀਕ ਹੈ? ਆ ਜਾ, ਆ ਜਾ।
ਹੈਂ, ਇਹਦੇ ਘਰ ਵਾਲਾ ਜਿਉਂਦਾ ਗਾ? ਇਹ ਤਾਂ ਕਹਿੰਦੀ ਸੀ ਮੇਰੇ ਘਰ ਦਾ ਮਰ ਗਿਆ। ਸਹੀ ਗੱਲ ਆ, ਇਹਦੇ ਵੀ ਸਾਰੇ ਡਰਾਮੇ ਨੇਗੇ, ਕਿਤੇ ਕੁਛ ਕਦੇ ਕੁਛ।
ਕੀ ਦੱਸ ਹੁਣ, ਚੁੱਪ ਕਰ ਗਈ?
ਮੈਨੂੰ ਐਂ ਲੱਗਦਾ ਤੁਸੀਂ ਭੜਕਿਓ ਨਾ।
ਮੈਂ ਕਾਸ ਤੋਂ ਭੜਕਣਾ?
ਆਪਣੀ ਨੂੰਹ ਐਂ ਕਹਿੰਦੀ ਐ, ਕਹਿੰਦੀ ਜੇ ਆਪਾਂ ਜਵਾਕ ਗੋਦ ਲੈ ਲਈਏ। ਮੈਂ ਆਖਿਆ ਭਈ ਮੈਂ ਤਾਂ ਇਕੱਲੀ ਕੁਛ ਨਹੀਂ ਕਹਿ ਸਕਦੀ, ਵੀ ਤੁਹਾਡੇ ਡੈਡੀ ਜਿਵੇਂ ਕਹਿਣਗੇ ਉਵੇਂ ਕਰ ਲਓ। ਮੈਂ ਤਾਂ ਫਿਰ ਐਂ ਕਹਿਤਾ।
ਉਹਨੂੰ ਇਹ ਗੱਲ ਕਿਹਨੇ ਸਮਝਾਈ?
ਪਤਾ ਨਹੀਂ।
ਪਹਿਲਾਂ ਤਾਂ ਜਦੋਂ ਗੋਦ ਲੈਣ ਦੀ ਗੱਲ ਹੋਈ ਸੀ ਉਦੋਂ ਭੜਕੀ ਸੀ।
ਹਾਂ।
ਹੁਣ ਉਹਨੇ ਕਾਸ ਨੂੰ ਕਹਿਤਾ?
ਪਤਾ ਨਹੀਂ ਮੈਨੂੰ ਤਾਂ, ਬਸ ਜਦੋਂ ਉਹਨੇ ਐਂ ਕਿਹਾ ਵੀ ਮੰਮੀ ਵੀ ਜੇ ਤੁਸੀਂ ਮੇਰੀ ਮੰਨੋ ਵੀ ਅਸੀਂ ਜਵਾਕ ਗੋਦ ਲੈ ਲੈਂਦੇ ਹਾਂ।
ਤੇ ਤੂੰ ਕੀ ਕਹਤਾ? ਹਾਂ ਕਹਤਾ?
ਨਾ, ਮੈਂ ਸੋਥੋਂ ਬਿਨਾਂ ਹਾਂ ਕਿਉਂ ਕਹਿ ਦੂੰ? ਮੈਂ ਤਾਂ ਇੱਕ ਗੱਲ ਕਹਿਤੀ, ਮੈਂ ਕਿਹਾ ਭਈ ਦੇਖ ਬਾਕੀ ਗੱਲਾਂ ਠੀਕ ਹੈ, ਪਰ ਹਾਂ ਗੱਲ ਮੈਂ ਤੁਹਾਡੇ ਡੈਡੀ ਤੋਂ ਬਿਨਾਂ ਹਾਮੀ ਨਹੀਂ ਭਰ ਸਕਦੀ।
ਸਾਡੀ ਕੀ ਦਾ?
ਉਹਦੀ ਤਾਂ ਮੇਰੇ ਨਾਲ ਕੋਈ ਖਾਸ ਗੱਲ ਹੋਈ ਨਹੀਂ ਹੈਗੀ ਇਹਦੇ ਬਾਰੇ।
ਮੇਰੀ ਗੱਲ ਸੁਣ, ਜੇ ਆਪਾਂ ਬੱਚਾ ਗੋਦ ਲਾਵਾਂਗੇ, ਕੀ ਪਤਾ ਕਿਹਦਾ ਗੰਦਾ ਖੂਨ ਹੋਊ ਤੇ ਆਪਣੇ ਘਰੇ ਆ ਕੇ ਦੱਦ ਲੱਗ ਜੂ।
ਫਿਰ ਇਸੇ ਕਰਕੇ ਤਾਂ ਮੈਂ ਨਹੀਂ ਹਾਮੀ ਭਰੀ ਕੋਈ।
ਹੈਂ, ਤੂੰ ਐਂ ਸੋਚ, ਆਪਣੇ ਮੁੰਡੇ 'ਚ ਤਾਂ ਕੱਜ ਕੋਈ ਨਹੀਂ, ਕੱਜ ਹੈਗਾ ਬਹੂ 'ਚ, ਤੇ ਫੇਰ ਆਪਾਂ ਨੂੰ ਕੀ ਲੋੜ ਪਈ ਹੈ? ਮੇਰੀ ਗੱਲ ਸੁਣ, ਮੈਂ ਇਹ ਕੰਮ ਨਹੀਂ ਕਰ ਸਕਦਾ, ਉਹਨਾਂ ਨੂੰ ਇਹ ਗੱਲ ਸਮਝਾ ਦੇ ਤੂੰ, ਠੀਕ ਆ, ਕਿ ਭਾਈ ਤੇਰੇ ਡੈਡੀ ਨੂੰ ਇਹ ਗੱਲ ਬਿਲਕੁਲ ਪਸੰਦ ਨਹੀਂ ਹੈਗੀ।
ਮੈਂ ਤਾਂ ਇਹ ਕਹਿੰਦੀ ਆ, ਤੁਸੀਂ ਲਾਡੀ ਨਾਲ ਗੱਲ ਕਰ ਲਿਓ।
ਕੋਈ ਨਹੀਂ, ਮੈਂ ਲਾਡੀ ਨਾਲ ਵੀ ਗੱਲ ਕਰ ਲੈਣਾ, ਮੈਂ ਉਹਦੇ ਪਿਓ ਨਾਲ ਵੀ ਗੱਲ ਕਰਦਾ ਵੀ ਐਂ ਕਹਿੰਦੀ ਆ ਹੁਣ।
ਹੋਰ।
ਮੇਰੀ ਗੱਲ ਸੁਣੋ, ਜਦੋਂ ਲੋਕਾਂ ਨੂੰ ਹੁਣ ਗੱਲਾਂ ਹੋਣ ਲੱਗ ਗਈਆਂ, ਕਿਸੇ ਨੂੰ ਪਤਾ ਕਿਸੇ ਨੂੰ ਨਹੀਂ ਪਤਾ, ਕੱਲ ਨੂੰ ਪਤਾ ਲੱਗਾ ਵੀ ਇਹਨਾਂ ਦੀ ਬਹੂ ਤਾਂ ਮਾਂ ਨਹੀਂ ਬਣ ਸਕਦੀ ਸੀ, ਫਿਰ ਬੱਚਾ ਕਿਵੇਂ ਆ ਗਿਆ? ਗੋਦ ਲੈ ਲਿਆ, ਗੋਦ ਲੈਣ ਵਾਲੀ ਗੱਲ ਕਿਹੜਾ ਕਚਹਿਰੀਆਂ 'ਚ ਨਹੀਂ ਜਾਊਗੀ, ਫਿਰ ਕਿਹੜਾ ਪਤਾ ਨਹੀਂ ਲੱਗੂਗੀ।
ਗੱਲ ਤਾਂ ਫਿਰ ਜਾਊਗੀ, ਉਹ ਤਾਂ ਇੱਕ ਦਿਨ ਪਤਾ ਲੱਗ ਕੇ ਹੀ ਰਹੂਗਾ। ਮੈਂ ਤਾਂ ਚੁੱਪ ਕਰ ਗਈ ਬਸ, ਮੈਂ ਨਾ ਉਹਨੂੰ ਹਾਂ ਕਿਹਾ ਨਾ ਮੈਂ ਨਾ ਕਿਹਾ। ਮੈਂ ਕੀ ਪਤਾ ਵੀ ਤੁਹਾਡੀ ਕੀ ਸਲਾਹ ਹੋਊਗੀ, ਬਾਕੀ ਸਿਰੇ ਤਾਂ ਆਪਾਂ ਨੂੰ ਪਹਿਲਾਂ ਹੀ ਨਫ਼ਰਤ ਹੈਗੀ, ਬਗਾਨਾ ਖੂਨ ਆਪਾਂ ਕਿਉਂ ਪਾਲੀਏ।
ਮੈਂ ਤਾਂ ਇਹ ਗੱਲ ਸੋਚ ਸੋਚ ਕੇ ਹੈਰਾਨ ਹਾਂ ਵੀ ਉਹ ਕਿਹੜਾ ਵੇਲਾ ਸੀ ਜਿਹੜਾ ਮੈਂ ਢਿੱਲੋਂ ਨੂੰ ਹਾਂ ਕਰ ਲਈ ਤੇ ਹੁਣ ਫਸ ਗਿਆ।
ਚਲ
ਉਦੋਂ ਬਸ ਆਪਦੇ ਲਾਲਚ ਨੂੰ ਵੀ ਚੱਲ ਫੈਕਟਰੀ ਦੇ ਰਿਹਾ ਵਿੱਚ ਇਹ, ਚੱਲ ਜਵਾਕ ਨੂੰ ਬਣਿਆ ਬਣਾਇਆ ਕਾਰੋਬਾਰ ਮਿਲ ਜੂਗਾ।
ਬਸ ਉਹੀ ਗੱਲ ਹੈ, ਸਿਆਣੇ ਕਹਿੰਦੇ ਤਾਂ ਹੁੰਦੇ ਨੇ, ਲਾਲਚ ਬੁਰੀ ਬਲਾ।
ਉਹ ਸਿਆਣਾ ਖਾਂ ਗਾਂ, ਉਹੀ ਗੱਲ, ਗੂੰ ਤੇ ਠੁੰਗਾ ਹੀ ਮਾਰਦਾ।
ਹੋਰ ਕੀ ਆ, ਆਪਣੇ ਨਾਲ ਤਾਂ ਬਾਹਲੀ ਭੈੜੀ ਬਣ ਗਈ।
ਹੁਣ ਮੇਰੀ ਗੱਲ ਸੁਣ, ਚੁੱਪ ਕਰਕੇ ਨਾ ਬੈਠੀ ਰਹਿ ਇੱਥੇ। ਹੁਣ ਕਿਵੇਂ ਨਾ ਕਿਵੇਂ ਵਿੰਗ ਟੇਢ ਪਾ ਕੇ ਤੇ ਕੁੜੀ ਨੂੰ ਸਮਝਾ, ਬਹੂ ਨੂੰ, ਵੀ ਇਹ ਠੀਕ ਨਹੀਂ ਹੈਗਾ ਆਪਣੇ ਵਾਸਤੇ। ਉਹ ਤਾਂ ਕਿਸੇ ਗੱਲ ਤੇ ਲੋਟ ਨਹੀਂ ਆਉਂਦੀ, ਕਿਸੇ ਗੱਲ ਤੇ ਵੀ ਲੋਟ ਨਹੀਂ ਆਉਂਦੀ। ਮੈਨੂੰ ਤਾਂ ਉਹੀ ਸਿੱਧਰੀ ਲੱਗਦੀ ਹੈ ਦਿਮਾਗ ਤੋਂ।
ਹੋਰ ਕੀ ਆ, ਦਿਮਾਗ ਥੋੜਾ ਹੈ ਤਾਂ ਕਰਕੇ ਐਂ ਕਰਦੀ ਹੈ, ਨਹੀਂ ਫਿਰ ਵਿਆਹ ਕਰਨ ਦੀ ਕਿੱਡੀ ਕੁ ਗੱਲ ਸੀਗੀ। ਇੱਕ ਘਰ ਦੇ ਵਿੱਚ ਪਹਿਲਾਂ ਕਿਹੜਾ ਸੌਕਣਾ ਰਹਿੰਦੀਆਂ ਨਹੀਂ ਆਈਆਂ, ਬਥੇਰੀਆਂ ਨੇ, ਦੋ ਦੋ ਵਿਆਹ ਹੋਏ ਨੇ, ਰਾਜਿਆਂ ਦੇ ਕਿੰਨੇ ਕਿੰਨੇ ਵਿਆਹ ਹੋ ਜਾਂਦੇ ਸੀ। ਜੇ ਆਪਾਂ ਇਹਦਾ ਦੂਜਾ ਵਿਆਹ ਕਰ ਲੈਂਦੇ ਮੁੰਡੇ ਦਾ, ਫੇਰ ਕਿੱਡੀ ਕੁ ਗੱਲ ਸੀਗੀ।
ਜਿੱਦੇ ਦੀ ਇਹ ਆ ਗਈ ਨਾ, ਉਹਦੇ ਦਾ ਮੈਂ ਤਾਂ ਜਮਾ ਭੁੰਜੇ ਲੱਗ ਗਿਆ, ਤੈਨੂੰ ਦੱਸਾਂ। ਇਹੋ ਜਿਹੀ ਬੱਲੇ ਮੱਥੇ ਵਾਲੀ ਆਪਣੇ ਘਰੇ ਬੜੀ ਹੈ।
ਹੋਰ ਬਸ ਆਪਾਂ ਵੀ ਬਹੁਤ ਵੱਡੀ ਗਲਤੀ ਕਰ ਲਈ ਜਿਹੜਾ ਲਾਲਚ ਤੱਕ ਲਿਆ, ਉਹਨੇ ਨਾ ਆਪਣੀ ਬੂਥ ਲਵਾਤੀ।
ਦੂਤ ਤਾਂ ਲਵਾਤੀ, ਹੋਰ ਕੀ ਕਰਨਾ ਸੀ।
ਨਾ ਹੁਣ ਕਹਿਣ ਜੋਗਰੇ ਨਾ ਛੱਡਣ ਜੋਗਰੇ।
ਜੇ ਬਾਹਰ ਜਾਣਾ ਤਾਂ ਉਹਦੇ ਕੰਮ 'ਚ ਮਨ ਨਹੀਂ ਲੱਗਦਾ, ਘਰੇ ਆਉਣਾ ਤਾਂ ਘਰੇ ਹਾਂ ਟੈਨਸ਼ਨਾਂ ਖੜੀਆਂ ਹੁੰਦੀਆਂ। ਅੱਛਾ, ਰੋਜ਼ ਕੋਈ ਨਾ ਕੋਈ ਟੈਨਸ਼ਨ ਖੜੀ ਹੋਈ ਪਈ ਹੁੰਦੀ ਹੈ।
ਚਲੋ ਕੋਈ ਨਾ, ਤੁਸੀਂ ਘਬਰਾਹਟ ਨਾ ਕਰੋ, ਫਿਰ ਐਵੇਂ ਬੀਪੀ ਵੱਧ ਜੂਗਾ, ਫਿਰ ਔਖਾ ਹੋ ਜੂ। ਥੋੜਾ ਜਿਹਾ ਸ਼ਾਂਤ ਰਹਿ ਕੇ ਗੱਲ ਕਰ ਲਿਓ ਤੁਸੀਂ ਵੀ, ਤੇ ਬਾਹਲਾ ਭਾਖਣ ਦੀ ਤਾਂ ਲੋੜ ਹੀ ਨਹੀਂ। ਦੇਖੋ ਜਿਹੜਾ ਕੁਛ ਤੁਸੀਂ ਕਰੋਗੇ ਘਰ ਦੇ ਵਿੱਚ ਬਣਨਾ ਤਾਂ ਉਹੀ ਹੈਗਾ, ਸੋਥੋਂ ਪਰਵਾਰਾ ਹੋ ਕੇ ਤਾਂ ਕੋਈ ਕੰਮ ਹੀ ਨਹੀਂ ਬਣਦਾ, ਨਾ ਕਰ ਸਕੀਏ ਨਾ ਲੋੜ ਹੈ।
ਮੈਂ ਤਾਂ ਕਹਿੰਦੀ ਹਾਂ ਜੇ ਕਹੋ ਤਾਂ ਘੁੱਟ ਚਾਹ ਬਣਾ ਦਿੰਦੀ ਆ।
ਨਾ ਬਸ ਯਾਰ, ਮੇਰਾ ਤਾਂ ਦਿਮਾਗ ਹੀ ਚੱਕਦਾ, ਤੂੰ ਕਿਹੜੀ ਚਾਹ ਚੰਗੀ ਲੱਗਦੀ ਆ।
ਹੁਣ ਫਿਰ ਮੈਂ ਕੀ ਕਰਾਂ, ਮੇਰੇ ਕਿਹੜਾ ਸਾਰੇ ਆ। ਜੇ ਮੈਂ ਨਾ ਦੱਸਦੀ ਤਾਂ ਤੁਸੀਂ ਕਹਿੰਦੇ ਮੈਨੂੰ ਦੱਸਿਆ ਨਹੀਂ, ਦੱਸਣੀ ਤਾਂ ਪੈਂਦੀ ਹੋਈ ਆ ਨਾ ਗੱਲ।
ਉਹ ਮੁੰਡਾ ਜਿਹਾ ਕਦੋਂ ਆਊਗਾ? ਉਹਦੇ ਨਾਲ ਗੱਲ ਕਰ ਲਾਂ।
ਆਉਣ ਵਾਲਾ ਹੀ ਹੋਊਗਾ।
ਚੱਲ ਵਗ ਜਾ ਤੂੰ।
ਹਾਏ ਹਾਏ। ਲੈ ਭਾਂਡੇ ਜੇ ਤਾਂ ਮਾਂਜ ਲਏ, ਰੋਟੀ ਦੀ ਬੁਰਕੀ ਖਾ ਲਾਂ। ਕਿਹੜਾ ਜੀ ਕਰਦਾ ਰੋਟੀ ਨੂੰ ਵੀ, ਕਾਲਜੇ 'ਚ ਖੂਹ ਜਿਹੀ ਪਈ ਜਾਂਦੀ ਹੈ। ਚੱਲ ਗੰਢੇ ਜੇ ਪਾ ਕੇ ਚਟਣੀ ਕਰ ਲਈ ਸੀ।
ਤੇ ਉੱਤਰ ਨਹੀਂ ਆਈ ਨਾ, ਉਹੀ ਲਿਆ। ਇਹਨੇ ਕਿਹੜਾ ਮੰਨਣਾ।
ਤੂੰ ਹੀ ਕਾਹਤੋਂ ਲੈ ਆਇਆ ਮੰਮੀ? ਤੂੰ ਬੈਠ ਇੱਕ ਮਿੰਟ, ਤੈਨੂੰ ਖੜ ਜਾ, ਮੈਂ ਦਿਖਾਉਣਾ। ਚੱਲੂ ਆਪਣੇ ਨਾਲ।
ਚੱਲ ਚੰਗਾ।
ਮਾਮੀ, ਮਾਮੀ,
ਹਾਏ ਮਿੰਦੋ ਆ ਗਈ, ਚੱਲ ਰੋਟੀ ਫੇਰ ਹੀ ਖਾ ਲੂੰਗੀ। ਘੱਟ ਹੈ, ਨਾਲੇ ਉਹਨਾਂ ਨੂੰ ਪੁੱਛ ਲੂੰਗੀ ਵੀ ਜੇ ਰੋਟੀ ਦੀ ਬੁਰਕੀ ਖਾਣੀ ਹੋਈ ਤਾਂ। ਲੈ ਮਾਂ ਪੁੱਤ ਆ ਗਏ ਅੱਜ ਤਾਂ। ਹਾਏ ਹਾਏ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਨੀ ਮਾਂ ਸਦਕੇ ਮੇਰੇ ਪੁੱਤ ਆ ਗਿਆ।
ਹੋਰ ਠੀਕ ਹੋ? ਹਾਂਜੀ।
ਹੋਰ ਭੈਣੇ ਠੀਕ ਹੈ?
ਹਾਂ ਠੀਕ ਹੈ ਭਾਬੀ, ਵਧੀਆ। ਤੂੰ ਦੱਸ ਕਿਵੇਂ ਹੈ?
ਵਧੀਆ ਠੀਕ ਹੈ। ਬਸ ਅੰਦਰ ਬੈਠੋਗੇ ਕਿ ਇੱਥੇ ਬਹਿ ਜੀ ਹਵਾ ਜੀ ਚ?
ਇੱਥੇ ਹੀ ਬਹਿ ਜਾਂਗੇ ਬਸ ਜੀ।
ਇੱਥੇ ਹੋ ਜਾਨੇ, ਆ ਜਾਓ।
ਚੱਲ ਆ ਜਾ ਪੁੱਤ, ਬਹਿ ਜਾ।
ਹਾਂਜੀ।
ਹਾਏ ਹਾਏ, ਬਹਿ ਜਾ ਬਹਿ ਜਾ।
ਹੋਰ ਕੀ ਕਰੀ ਜਾਂਦੀ ਸੀਗੀ?
ਕੁਛ ਨਹੀਂ, ਬਸ ਨਾ ਉਹ ਦੋ ਕੁ ਭਾਂਡੇ ਜੇ ਚੱਕ ਕੇ ਆਈ ਸੀ, ਆ ਕੂੜਾ ਜਿਹਾ ਸਿੱਟ ਕੇ ਆਈ ਸੀ ਉੱਥੋਂ, ਤੇ ਰੋਟੀ ਜੀ ਖਾਣ ਲੱਗਦੀ ਸੀ ਇੰਨੇ
ਅੱਛਾ।
ਹੋਰ ਠੀਕ ਹੋ ਮੰਮੀ?
ਮਖਾਂ। ਠੀਕ ਹੈ ਪੁੱਤ ਮੈਂ ਤਾਂ। ਹੋਰ ਦੱਸ।
ਚਲੋ ਠੀਕ ਹੀ ਰਹਿਣੇ ਚਾਹੀਦੇ ਜੀ।
ਹਾਂ। ਹੋਰ ਘਰੇ ਸਾਰੇ ਠੀਕ ਨੇ?
ਤੇ ਉਹ ਹਾਂ ਸਾਰੇ ਠੀਕ ਹੈ, ਵਧੀਆ।
ਹਾਂ।
ਉਹ ਤਾਂ ਇਹ ਜਿੱਦ ਪੈ ਗਿਆ, ਕਹਿੰਦਾ ਮੇਰੇ ਨਾਲ ਚੱਲ, ਆਪਾਂ ਜਾ ਕੇ ਆਉਣੇ ਆ।
ਹੋਰ ਮਾਮੀ, ਉਹਦੇ ਪਹਿਲਾਂ ਮੰਮੀ ਨੂੰ ਭੇਜਿਆ ਸੀਗਾ ਮੈਂ, ਉਹ ਤਾਂ ਤੂੰ ਆਈ ਨਹੀਂ ਨਾਲ। ਮੈਂ ਕਿਹਾ ਚੱਲ ਮੈਂ ਚੱਲਦਾ ਤੇਰੇ ਨਾਲ, ਮੈਂ ਲੈ ਕੇ ਆਉਂਗਾ ਮਾਮੀ ਨੂੰ।
ਲੈ ਨਹੀਂ ਮੈਂ ਮਰ ਜਾ, ਮੇਰੇ ਪੁੱਤ ਨੂੰ ਇੰਨਾ ਫਿਕਰ ਹੈ ਮੇਰਾ।
ਹੋਰ ਮਾਮੀ, ਲੈ ਫਿਕਰ ਕਿਉਂ ਨਾ ਹੋਵੇ।
ਹੈ ਚੱਲ ਭਾਈ, ਕਹਿੰਦੇ ਹੁੰਦੇ ਪੁੱਤਾਂ ਨੂੰ ਫਿਕਰ ਹੁੰਦਾ ਹੀ ਹੈ, ਹੈਨਾ?
ਤੇ ਹੋਰ ਇਹ ਤਾਂ ਸਮਾਂ ਮੈਨੂੰ ਲੜਨ ਲੱਗ ਗਿਆ ਕਿ ਮਾਂ ਤੂੰ ਨਾ ਲੈ ਕੇ ਆਈ ਹੈ, ਤੈਨੂੰ
ਹਮ। ਅੱਛਾ। ਲੈ
ਹੋਰ
ਤੋਰਿਆ ਤਾਂ ਐ ਸੀਗਾ ਵੀ ਮਾਮੀ ਨੂੰ ਨਾਲ ਲੈ ਕੇ ਆਈ, ਕਹਿੰਦਾ ਤੂੰ ਕੱਲ ਹੀ ਆ ਗਈ।
ਮੈਂ ਕਿਤੇ ਮੰਮੀ ਨਹੀਂ ਲੈ ਕੇ ਆਈ ਜਾਣ ਕੇ।
ਓਹੋ ਪੁੱਤ, ਨਹੀਂ ਪੁੱਤ, ਤੇਰੀ ਮਾਂ ਨੇ ਤਾਂ ਬਹੁਤ ਜ਼ੋਰ ਲਾਇਆ ਸੀ ਵੀ ਤੂੰ ਸਾਡੇ ਨਾਲ ਚੱਲ। ਮੈਂ ਤੈਨੂੰ ਪੁੱਤ ਤੈਨੂੰ ਪਤਾ ਹੈ ਆ ਘਰ ਕਿਵੇਂ ਛੱਡਾਂ, ਆ ਪਸ਼ੂ ਨਹੀਂ ਛੱਡੇ ਜਾਂਦੇ ਫਿਰ।
ਤੇ ਫਿਰ ਆਉਣਾ ਸੀ, ਮੰਮੀ ਆਈ ਨਹੀਂ। ਚਲੋ ਕੋਈ ਨਹੀਂ ਮੰਮੀ, ਪਸ਼ੂ ਦਾ ਐਂ ਦੋ ਦਿਨ ਲਾ ਆਉਂਦੀ, ਫਿਰ ਕਿੱਡੀ ਗੱਲ ਸੀ।
ਨਹੀਂ ਪੁੱਤ, ਛੱਡ ਕੇ ਜਾਇਆ ਨਹੀਂ ਜਾਂਦਾ।
ਘਰ ਨੂੰ ਪਿਆਰ ਵਾਲਾ ਕਰਦੀ ਐ, ਹੋਰ ਕੋਈ ਗੱਲ ਨਹੀਂ ਹੈਗੀ।
ਹਾਂ, ਆਪਣੇ ਨਾਲ ਨਹੀਂ ਨਾ ਪਿਆਰ ਹੈਗਾ ਫਿਰ ਮੰਮੀ ਮਾਮੀ ਦਾ।
ਨਹੀਂ ਪੁੱਤ, ਤੁਹਾਡੇ ਨਾਲ ਵੀ ਐਵੇਂ ਲੱਗਦਾ ਹੈ, ਪਿਆਰ ਬਥੇਰਾ ਹੈ, ਪਰ ਕਰਾਂ ਕੀ, ਆ ਘਰ ਛੱਡ ਕੇ ਤਾਂ ਮਿੰਟ ਵੀ ਨਹੀਂ ਨਿਕਲਿਆ ਜਾਂਦਾ ਮੈਥੋਂ।
ਹੋਰ ਇਹ ਤਾਂ ਅੱਗੇ ਮੈਨੂੰ ਕਹਿਣ ਲੱਗ ਗਿਆ, ਕਹਿੰਦਾ ਕਿ ਮਾਂ ਕਿ ਭੈਣ ਤਾਂ ਜਿਹੜਾ ਕੁਛ ਕਰ ਗਈ ਕਹਿੰਦਾ ਕਰ ਗਈ, ਚੱਲ ਮੈਂ ਤਾਂ ਹੈਗਾ ਕਹਿੰਦਾ, ਮੇਰੇ ਤਾਂ ਦੋ ਮਾਵਾਂ ਕਹਿੰਦਾ ਤੁਸੀਂ ਹੈਂ, ਉਹ ਵੀ ਮੇਰੀ ਮਾਂ ਹੀ ਆ ਕਹਿੰਦਾ, ਮੈਂ ਆਪੇ ਸਾਂਭੂਗਾ।
ਇਹ ਤਾਂ ਗੱਲ ਹੈ।
ਸਹੀ ਗੱਲ ਹੈ ਭੈਣੇ, ਕਰੀਏ ਵੀ ਕੀ, ਬਸ ਕਹਿੰਦੇ ਹੁੰਦੇ ਆ, ਮਾੜਾ ਜੰਮੇ ਨਾ ਤੇ ਮਾੜਾ ਆਵੇ ਨਾ।
ਚੱਲ ਕੋਈ ਗੱਲ ਨਹੀਂ ਮੰਮੀ, ਭੈਣ ਨੇ ਤਾਂ ਜਿਹੜਾ ਕੁਝ ਕਰਨਾ ਸੀ ਕਰ ਗਈ। ਮੈਂ ਤੇਰਾ ਲਾਇਕ ਪੁੱਤ ਆ ਨਾ, ਮੈਂ ਸਾਂਭੂਗਾ ਤੁਹਾਨੂੰ ਦੋਨਾਂ ਨੂੰ। ਬਸ ਤੂੰ ਮੇਰੇ ਨਾਲ ਚੱਲ ਇੱਕ ਵਾਰੀ।
ਜਿਉਂਦਾ ਰਹਿ ਪੁੱਤ, ਮੈਂ ਤਾਂ ਕਹਿੰਦੀ ਹਾਂ, ਮੇਰੀ ਉਮਰ ਵੀ ਤੈਨੂੰ ਲੱਗੇ। ਤੂੰ ਇੰਨਾ ਕਹਿ ਤਾ ਨਾ, ਇਹੀ ਬਹੁਤ ਹੈ।
ਦੇਖ ਲੈ ਭਾਬੀ, ਹੁਣ ਤਾਂ ਮੁੰਡਾ ਵੀ ਇੰਨਾ ਕਹੀ ਜਾਂਦਾ, ਹੁਣ ਤਾਂ ਤੂੰ ਸਾਡੇ ਨਾਲ ਵਗ ਚੱਲ, ਇੱਥੇ ਇਕੱਲੀ ਦੱਸ ਕੀ ਕਰੇਂਗੀ? ਸਾਨੂੰ ਤਾਂ ਤੇਰੀ ਆਹੀ ਫਿਕਰ ਲੱਗੀ ਰਹਿੰਦੀ ਹੈ ਵੀ ਜੇ ਕਿਤੇ ਬਿਮਾਰ ਠਮਾਰ ਹੋ ਗਈ, ਕੌਣ ਦਵਾਈ ਦਵਾਊਗਾ ਉਹਨੂੰ ਹੈ?
ਹੋਰ ਆ ਦੇਖ ਲੈ ਮੰਮੀ, ਕਿਵੇਂ ਸੀਗੀ ਤੂੰ ਪਹਿਲਾਂ, ਆ ਕਿਵੇਂ ਹੋ ਗਈ ਦੇਖੀ ਮੰਮੀ। ਚੱਲ ਉੱਥੇ ਚੱਲ ਮੇਰੇ ਨਾਲ, ਵਧੀਆ ਤੈਨੂੰ ਦਵਾਈ ਦਵਾ ਕੇ ਲਿਆਉਂਗਾ, ਵਧੀਆ ਤੇਰੀ ਦੇਖਭਾਲ ਕਰਾਂਗੇ।
ਪੁੱਤ, ਉਹ ਤਾਂ ਗੱਲ ਤੁਸੀਂ ਸਹੀ ਕਹੀ ਜਾਂਦੇ ਹੋ ਮਾਂ ਪੁੱਤ, ਪਰ ਤੁਹਾਨੂੰ ਪਤਾ ਹੀ ਹੈ ਮੈਂ ਵੀ ਕਿਵੇਂ ਛੱਡ ਕੇ ਜਾਵਾਂ।
ਹਾਂ,
ਆਹ ਘਰ 'ਚ ਤੇਰੇ ਮਾਮੇ ਦੀਆਂ ਯਾਦਾਂ ਜੁੜੀਆਂ ਹੋਈਆਂ ਸੀ ਤੇ ਬਸ ਮੈਂ ਹੀ ਸੋਚਦੀ ਆਂ ਵੀ ਮੈਂ ਜਿਉਂਦੇ ਜਿਉਂਦੇ ਤਾਂ ਆਹ ਘਰ ਛੱਡਦੀ ਨਹੀਂ, ਜਦੋਂ ਭਾਈ ਮਰ ਗਈ ਉਦੋਂ ਦੇਖੀ ਜਾਊ।
ਵੇਖ ਭਾਬੀ, ਮੇਰੀ ਗੱਲ ਸੁਣ, ਉਹ ਤਾਂ ਚੱਲ ਜਿਵੇਂ ਤੂੰ ਕਰਨਾ ਹੋਵੇ ਤੇਰੀ ਮਰਜ਼ੀ ਆ ਹਨਾ। ਅਸੀਂ ਤਾਂ ਤੈਨੂੰ ਐਂ ਹੀ ਕਹਿੰਦੇ ਆ ਵੀ ਤੇਰੇ ਭਲੇ ਦੀ ਖਾਤਰ ਵੀ ਕੱਲੀ ਔਖੀ ਹੋਏਗੀ। ਨਾਲੇ ਭਾਬੀ ਮੈਨੂੰ ਐਂ ਦੱਸ, ਮੈਨੂੰ ਕਿਹੜਾ ਚੰਗਾ ਲੱਗਦਾਗਾ ਵੀ ਆਪਦੇ ਭਰਾ ਦੇ ਘਰ ਨੂੰ ਜਿੰਦਾ ਲਾ ਕੇ ਤੇ ਤੈਨੂੰ ਉੱਥੇ ਲੈ ਜਾ ਹੈ? ਮੇਰਾ ਵੀ ਦਿਲ ਪੁੱਛਿਆ ਲੋੜੀ ਦਾਗਾ।
ਉਹ ਤਾਂ ਭੈਣੇ ਤੁਸੀਂ ਮੇਰੇ ਵਾਸਤੇ ਹੀ ਕਹਿੰਦੇ ਹੋ, ਨਹੀਂ ਸੋਨੂੰ ਕੀ ਲੋੜ ਹੈ ਜਦੋਂ ਇੰਨੀਆਂ ਮਿੰਨਤਾਂ ਕਰੀ ਜਾਂਦੇ ਹੋ।
ਫਿਰ ਗੱਲ ਤਾਂ ਉਹੀ ਹੈ ਨਾ ਮੰਮੀ, ਤੂੰ ਸਾਡੀ ਸੁਣ ਵੀ। ਹੁਣ ਦੇਖ ਲੈ ਤੇਰਾ ਪੁੱਤ ਲੈਣ ਆਇਆ ਤੈਨੂੰ। ਜੇ ਤੂੰ ਮੇਰੇ ਕਹੇ ਤੇ ਵੀ ਨਾ ਜਾਵੇਂਗੀ ਤਾਂ ਫਿਰ ਤੇਰੀ ਮਰਜ਼ੀ ਆ।
ਪੁੱਤ ਆਹ ਦੇਖ ਹੁਣ ਪਸ਼ੂ ਬੰਨ ਰੱਖੇ ਆ, ਦੱਸ ਹੁਣ ਆਹ ਖੜੇ ਟਾਈਮ ਮੈਂ ਕਿੱਥੇ ਛੱਡ ਕੇ ਜਾਵਾਂ ਇਹਨਾਂ ਨੂੰ ਪਸ਼ੂਆਂ ਨੂੰ?
ਕੋਈ ਗੱਲ ਨਹੀਂ, ਆਏ ਨਾ ਕਰ ਮੰਮੀ, ਤੂੰ ਸਾਡੇ ਨਾਲ ਚੱਲ।
ਲੈ, ਪਸ਼ੂਆਂ ਦਾ ਕੀ ਹੈ?
ਇੱਥੇ ਵੀ ਇਕੱਲੀ ਕੀ ਕਰੇਂਗੀ?
ਗੱਲ ਸੁਣ ਮੇਰੀ, ਆ ਗਾਂ ਤੇਰੀ ਸੂਣ ਵਾਲੀ ਆ, ਜਦੋਂ ਸੂਗੀ ਇਹਨੂੰ ਵੇਚ ਦੀ ਪਰੇ। ਤੂੰ ਇੱਥੇ ਦੱਸ ਕੀ ਕਰਨਾ ਹੈ?
ਹੋਰ
ਤੈਨੂੰ ਕਿੰਨਾ ਕਿਤੇ ਗਲਾਸ ਤੈਨੂੰ ਦੁੱਧ ਨਹੀਂ ਮੁੱਕਦਾਗਾ।
ਨਾਲੇ ਉੱਥੇ ਦੇਖ ਲੈ ਆਪਣੇ ਘਰੇ ਇੰਨੇ ਜਣੇ ਆ, ਇੱਥੇ ਇਕੱਲੀ ਕੰਧਾਂ ਨਾਲ ਟੱਕਰਾਂ ਮਾਰੀ ਜਾਂਦੀ ਆ।
ਉਹ ਤਾਂ ਮੈਂ ਸਮਝ ਗਈ ਪੁੱਤ ਤੁਹਾਡੀ ਗੱਲ, ਪਰ ਮੈਂ ਤੈਨੂੰ ਐਂ ਕਹਿਣੀ ਐ, ਚੱਲ ਜਿੰਨਾ ਚਿਰ ਪਸ਼ੂ ਐ ਮੈਂ ਨਹੀਂ ਵੇਚਦੀ, ਤੂੰ ਰਹਿ ਪਾ ਮੇਰੇ ਕੋਲੇ।
ਹਾਂ, ਕੋਈ ਗੱਲ ਨਹੀਂ, ਚੱਲ ਮੈਂ ਵੀ ਰਹਿ ਪਊਂਗਾ ਕਿਹੜਾ, ਸਾਡੇ ਨਾਲ ਤਾਂ ਚੱਲ ਇੱਕ ਵਾਰੀ, ਉੱਥੇ ਤਾਂ ਚੱਲ ਵੜ।
ਨਹੀਂ ਪੁੱਤ, ਹੁਣ ਨਹੀਂ ਮੈਂ ਜਾ ਸਕਦੀ ਘਰ ਛੱਡ ਕੇ।
ਚੱਲ ਭਾਈ ਫਿਰ ਇਹਦੀ ਮਰਜ਼ੀ ਆ, ਹੁਣ ਕੀ ਕਰੀਏ ਆਪਾਂ?
ਫਿਰ ਉਹੀ ਤਾਂ ਗੱਲ ਆ ਮੰਮੀ।
ਆਪਾਂ ਤਾਂ ਬਥੇਰਾ ਜ਼ੋਰ ਲਾਈ ਜਾਂਦੇ ਹੈਗੇ ਹੈ।
ਹਾਂ, ਮੈਨੂੰ ਤਾਂ ਐ
ਮੈਂ
ਮੈਂ ਤਾਂ ਤੈਨੂੰ
ਸੀ, ਮੈਂ ਚੱਲ ਮੇਰਾ ਕਹਿਣਾ ਤਾਂ ਨਾ ਮੋੜੂਗੀ, ਤੈਨੂੰ ਤਾਂ ਮੰਮੀ ਮੋੜਤਾ ਸੀਗਾ। ਮੇਰੀ ਵੀ ਨਹੀਂ ਸੁਣਦੀ ਮੰਮੀ ਤਾਂ।
ਪੁੱਤ ਜੀ ਤਾਂ ਮੇਰਾ ਨਹੀਂ ਕਰਦਾ ਤੈਨੂੰ ਖਾਲੀ ਮੋੜਨ ਨੂੰ, ਪਰ ਆ ਘਰ ਪਿੱਛੇ ਕਰਦੀ ਐ।
ਨਹੀਂ, ਘਰ ਕਿਤੇ ਨਹੀਂ ਜਾਂਦਾ, ਘਰ ਨੇ ਤਾਂ ਇੱਥੇ ਹੀ ਰਹਿਣਾਗਾ ਹੈ, ਇਹਨੂੰ ਕੋਈ ਨਹੀਂ ਖੁੰਘ ਕੇ ਲੈ ਕੇ ਜਾਂਦਾ।
ਨਹੀਂ ਭੈਣੇ, ਘਰ ਤਾਂ ਇੱਥੇ ਹੀ ਰਹਿ ਜਾਂਦੇ ਐ। ਤੇਰਾ ਭਰਾ ਘਰ ਇੱਥੇ ਹੀ ਛੱਡ ਗਿਆ, ਮੈਂ ਵੀ ਇੱਥੇ ਹੀ ਛੱਡ ਜੂ, ਨਾਲ ਕੀ ਜਾਣਾ। ਪਰ ਮੱਚੜਾ ਦਿਲ ਹੀ ਨਹੀਂ ਕਰਦਾ ਜਾਣ ਨੂੰ ਕਿਤੇ।
ਗੱਲ ਸੁਣ, ਪਸ਼ੂ ਡੰਗਰ ਜਿਹੜਾ ਹੈਗਾ ਇਹ ਵੇਚ ਕੇ ਚਾਰ ਪੈਸੇ ਜਿਹੜੇ ਹੋਣਗੇ ਆਪਦੇ ਨਾਂ ਤੇ ਜਮ੍ਹਾਂ ਕਰਾ ਲਈ ਹੈ। ਜਿਹੜਾ ਆਹ ਟਰੈਕਟਰ ਹੈਗਾ ਇਹਨੂੰ ਵੀ ਵੇਚ ਕੇ ਆਪਦੇ ਨਾਂ ਪੈਸੇ ਜਮ੍ਹਾਂ ਕਰਾ ਲਾ ਹੈ। ਤੂੰ ਦੱਸ ਕੀ ਕਰਾਉਣਾਗਾ?
ਨਹੀਂ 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 ਭੈਣੇ, ਆਹ ਟਰੈਕਟਰ ਦਾ ਤਾਂ ਤੂੰ ਕਹਿ ਨਾ, ਤੇਰੇ ਬਾਈ ਨੂੰ ਮੈਂ ਇੰਨਾ ਕਹਿ ਦਿੰਦੀ, ਨਾਲੇ ਦੂਜੇ ਘਰ ਵਾਲੇ ਬਥੇਰਾ ਕਹਿੰਦੇ, ਤਾਇਆ ਆਹ ਟੁੱਟਿਆ ਜਿਹਾ ਟਰੈਕਟਰ ਲਈ ਫਿਰਦਾ, ਵੇਚ ਦੇ ਨਾ। ਉਹ ਕਹਿ ਦਿੰਦਾ ਨਾ ਉਹ ਪੁੱਤਰਾ, ਅੱਜ ਤਾਂ ਤੂੰ ਇਹ ਗੱਲ ਕਹਿਤੀ ਟਰੈਕਟਰ ਦੀ, ਮੇਰੇ ਜਿਉਂਦੇ ਜਿਉਂਦੇ ਮੈਂ ਟਰੈਕਟਰ ਨਹੀਂ ਵੇਚਦਾ। ਪਰ ਮੈਂ ਵੀ ਮੇਰੇ ਜਿਉਂਦੇ ਜਿਉਂਦੇ ਮੈਂ ਟਰੈਕਟਰ ਨਹੀਂ ਵੇਚਦੀ।
ਭਾਬੀ, ਮੈਂ ਤੈਨੂੰ ਨਾ ਉਵੇਂ ਨਹੀਂ ਕੋਈ ਗੱਲ ਕਹਿੰਦੀ ਗੀ, ਮੈਂ ਤਾਂ ਤੇਰੇ ਭਲੇ ਦੀ ਕਹਿੰਨੀ ਆ ਭਾਈ, ਤੂੰ ਔਖੀ ਹੋਏਂਗੀ ਬੁਢੇਪੇ ਦੇ ਵਿੱਚ, ਹੈ ਤੈਨੂੰ ਕਿਸੇ ਨੇ ਰੋਟੀ ਨਹੀਂ ਦੇਣੀਗੀ।
ਵੀ ਚੱਲ ਤੇਰੇ ਉਹੀ ਦੋ ਪੈਸੇ ਕੰਮ ਆ ਜਾਣਗੇ, ਅਸੀਂ ਤਾਂ ਐਂ ਕਹਿੰਦੇ ਆ ਮਾਮੀ।
ਹੈ।
ਪੁੱਤ, ਤੁਸੀਂ ਤਾਂ ਮੇਰਾ ਭਲਾ ਹੀ ਸੋਚਦੇ ਹੋ, ਮੈਂ ਨਹੀਂ ਕਹਿੰਦੀ ਮੇਰਾ ਮਾੜਾ ਸੋਚਦੇ ਹੋ, ਪਰ ਜਿਹੜੇ ਮੇਰੇ ਕਰਮਾਂ 'ਚ ਲਿਖਿਆ ਨਾ, ਉਹ ਤਾਂ ਹਰ ਹਾਲਤ ਮੈਂ ਭੋਗਣਾ ਹੀ ਹੈ।
ਮਾਮੀ ਚੱਲ ਤੈਨੂੰ ਮੈਂ ਇਹ ਦੁੱਖ ਭੋਗਣ ਨਹੀਂ ਦਿੰਦਾ, ਠੀਕ ਹੈ ਨਾ? ਮੰਮੀ ਨੂੰ ਆਪਾਂ ਮੈਂ ਸ਼ਾਮ ਨੂੰ ਛੱਡ ਆਉਣਾ ਤੇ 2 ਮਹੀਨੇ ਫਿਰ ਇੱਥੇ ਲਾ ਕੇ, ਠੀਕ ਹੈ, ਤੈਨੂੰ ਨਾਲ ਹੀ ਲੈ ਕੇ ਜਾਊਂਗਾ ਮੈਂ।
ਹਾਂ ਪੁੱਤ, ਆਹ ਗੱਲ ਤੂੰ ਵਧੀਆ ਕੀਤੀ ਹੈ। ਚੱਲ ਤੂੰ ਮੇਰੇ ਕੋਲੇ ਆ ਜੀ ਤੇ ਇੱਥੇ ਹੀ ਰਹੀਂ ਤੂੰ।
ਬਸ ਠੀਕ ਹੈ ਮਾਮੀ, ਤੇਰੇ ਕੋਲ ਹੀ ਆ ਮੈਂ, ਟੈਨਸ਼ਨ ਨਾ ਲੈ।
ਹਾਂ ਹਾਂ, ਚੱਲ ਚੰਗਾ, ਤੁਸੀਂ ਬੈਠੋ, ਮੈਂ ਚਾਹ ਦੀ ਘੁੱਟ ਕਰਕੇ ਲਿਆਉਣੀ ਹੈ।
ਚੱਲ ਚੰਗਾ ਭਾਬੀ,
ਹਾਂ
ਕਰ ਲੈ ਮਾਮੀ ਚਾਹ।
ਬਣਾ ਲਾ ਚਾਹ।
ਚੰਗਾ। ਹਾਏ ਹਾਏ, ਮੇਰਾ ਤਾਂ ਨਾ ਜਾਣੀ ਜੀ ਜਾ ਲੱਗ ਜਾਂਦਾ ਜਦੋਂ ਤੁਸੀਂ ਆ ਜਾਣਾ।
ਨਹੀਂ ਆਈ ਤਾਂ ਭਾਬੀ ਤੈਨੂੰ ਕਹਿੰਨੇ ਆ ਵੀ ਤਾਂ ਉੱਥੇ ਇੰਨੀ ਰੌਣਕ ਆ ਮੇਰੇ ਘਰੇ, ਹੈ ਵਧੀਆ ਤੇਰਾ ਜੀ ਲੱਗਿਆ ਰਹੂਗਾ, ਨਾਲੇ ਬੰਦੇ ਦਾ ਮਨ ਹੋਰ ਹੋ ਜਾਂਦਾ।
ਹਾਂ ਕੋਈ ਨਾ, ਚੱਲ ਹੌਲੀ ਹੌਲੀ ਵਗ ਚੱਲੂੰਗੀ।
ਕਿਉਂ ਵੀ ਮੈਂ ਤੈਨੂੰ ਕਿਹਾ ਸੀ ਨਾ ਵੀ ਨਹੀਂ ਆਉਣਾ ਉਹਨੇ।
ਉਹ ਦੇਖੀ ਤਾਂ ਚੱਲ ਮਾਂ ਤੂੰ, ਕੱਚੀਆਂ ਗੋਲੀਆਂ ਥੋੜੀ ਕੱਢੀਆਂ ਤੇਰੇ ਪੁੱਤ ਨੇ, ਹੁਣ ਦੇਖੀ ਜਾਂਦੀ ਤੂੰ ਕਿੱਡੀ ਕੁ ਗੱਲ ਆ 2 ਮਹੀਨਿਆਂ ਦੀ। 2 ਮਹੀਨੇ ਵਧੀਆ ਰਹੂੰਗਾ ਇੱਥੇ, ਦੇਖਭਾਲ ਕਰੂੰਗਾ ਇਹਦੀ, ਸੇਵਾ ਕਰੂੰਗਾ, ਆਪੇ ਹੀ ਨਾਲ ਲੈ ਕੇ ਜਾਊਂਗਾ, ਦੇਖੀ ਚੱਲ ਤੂੰ। ਸਾਰੀ ਜ਼ਮੀਨ ਆਪਣੇ ਕੋਲੇ ਆ ਜੂਗੀ, ਹੋਰ ਕੀ ਭਾਲਦੀ ਐ?
ਲੈ ਕੇ ਦੇਖੀ ਚੱਲ ਤੂੰ, ਐਡੀ ਭੋਲੀ ਨਹੀਂ ਹੈ ਤੇਰੇ ਨਾਲ ਤੁਰ ਪੂਗੀ ਇਹ।
ਉਹ ਤੂੰ ਤੇਰੇ ਪੁੱਤ ਤੇ ਛੱਡ ਦੇ, ਟੈਨਸ਼ਨ ਕਾਹਤੋਂ ਲੈਨੀ ਐ? ਤੈਨੂੰ ਲਿਜਾ ਕੇ ਦਿਖਾਊਂ ਮੈਂ ਨਾਲ, ਦੇਖੀ ਆਉਂਦੀ ਮੇਰੇ ਨਾਲ ਪਹਿਲਾਂ ਪਾਉਂਦੀ।
ਚੱਲ ਤੇਰੀ ਮਰਜ਼ੀ ਆ ਭਾਈ। ਚੱਲ ਚੰਗਾ, ਮੈਨੂੰ ਤਾਂ ਕੋਈ ਗੱਲ, ਗੱਲ ਸੁਣ ਲੈ ਮੇਰੀ, ਮੈਨੂੰ ਤਾਂ ਕੋਈ ਗੱਲ ਨਹੀਂ, ਰਹਿ ਲੈ ਇੱਥੇ 2 ਮਹੀਨੇ, ਠੀਕ ਹੈ ਨਾ?
ਬਸ ਠੀਕ,
2 ਮਹੀਨੇ ਚ ਨਾਲੇ ਤਾਂ ਪਸ਼ੂ ਡੰਗਰ ਦਾ ਜਿਹੜਾ ਇਹ ਵੇਚਦੀ ਫਿਰੇ, ਨਾਲੇ ਟਰੈਕਟਰ ਜਿਹਦਾ ਜੂੜ ਕੱਢਦੀ ਫਿਰੇ।
ਸਾਰਾ ਕੁਛ ਵੇਚ ਕੇ ਹੀ ਆਵਾਂਗੇ। ਇਹਨੂੰ ਟਪਾਊਂ ਪਹਿਲਾਂ ਮੈਂ, ਪਸ਼ੂ ਤਾਂ ਚਾਹੇ ਬਾਅਦ ਚੋਂ ਵੇਚਣੇ ਪੈਣ।
ਹਾਂ, ਉਹੀ ਤੇ ਗੱਲ ਆ, ਜ਼ਮੀਨ ਆਪਦੇ ਹਿਸਾਬ ਨਾਲ ਠੇਕੇ ਠੁਕੇ ਤੇ ਲਵਾਈ।
ਬਸ ਠੀਕ।
ਆਹੋ।
ਮੰਮੀ ਹੱਦ ਹੋਈ ਪਈ ਐ ਲੈ, ਐਡੇ ਐਡੇ ਝੂਠ, ਬੰਦੇ ਨੂੰ ਝੂਠ ਤਾਂ ਨਹੀਂ ਬੋਲਣਾ ਚਾਹੀਦਾ ਜੇ ਕੰਮ ਚਾਹੀਦਾਗਾ। ਪਤਾ ਨਹੀਂ ਕੀ ਖੂਹ ਪੱਟਿਆ ਹੋਇਆ।
ਕੀ ਤੈਨੂੰ ਮੈਂ ਪਹਿਲਾਂ ਦੱਸਿਆ ਸੀਗਾ ਵੀ ਮੈਨੂੰ ਇਹ ਤੈਨੂੰ ਭੋਲੀ ਜਿਹੀ ਲੱਗਦੀ ਹੈ, ਚਲਾਕ ਵਾਲੀ ਹੈ ਇਹ।
ਚੱਲ ਕੋਈ ਨਾ, ਪੁੱਛ ਕੇ ਤਾਂ ਮੈਂ ਹਟੂੰਗੀ। ਲੈ ਮੇਰੀ ਗੱਲ ਸੁਣ ਬਾਪੂ, ਜੇ ਕੰਮ ਚਾਹੀਦਾ ਬੰਦੇ ਨੂੰ ਸੱਚ ਬੋਲੋ, ਸੱਚ ਬੋਲ ਕੇ ਕਿਹੜਾ ਕੰਮ ਨਹੀਂ ਮਿਲਦੇ ਹੈਗੇ ਕਿ ਇਹ ਝੂਠ ਬੋਲਦੇ ਆ। ਆਉਂਦੀ ਐ ਤੁਰੀ,
ਉਹ ਤਾਂ ਗੱਲ ਤੇਰੀ ਸਹੀ ਹੈ।
ਭੈਣੇ,
ਆ ਜਾ ਭੈਣੇ ਦੀ ਬੱਚੀ।
ਭੈਣੇ, ਮੈਨੂੰ ਦੱਸ ਦੇ ਕੀ ਕੀ ਕੰਮ ਕਰਨੇ ਆ, ਮੈਂ ਛੇਤੀ ਛੇਤੀ ਨਿਬੇੜ ਦੇਣੀ ਆ।
ਅੱਛਾ, ਕੰਮ ਵੀ ਨਿਬੇੜ ਲੇਗੀ ਤੂੰ?
ਹਾਂ, ਅੱਗੇ
ਅੱਛਾ ਹਾਂ, ਬੰਦੇ ਦਾ ਤੂੰ ਬਹੁਤ ਚਾਰ ਲੈਣੀ ਆ ਹਨਾ, ਛੇਤੀ ਛੇਤੀ ਕੰਮ ਵੀ ਨਿਬੇੜ ਦੇਂਗੀ।
ਗੱਲ ਕੀ ਹੋ ਗਈ? ਐਂ ਕਾਹਤੋਂ ਬੋਲੀ ਜਾਂਦੇ ਤੁਸੀਂ?
ਕਿੱਡੀ ਭੋਲੀ ਬਣਦੀ ਐ ਬਾਪੂ, ਇੰਨਾ ਡਰਾਮਾ ਜਿਹਾ ਕਿਵੇਂ ਕਰ ਲੈਣੀ ਐ ਤੂੰ?
ਗੱਲ ਕੀ ਹੋ ਗਈ ਭੈਣੇ? ਮੈਨੂੰ ਗੱਲ ਦੱਸ ਸਾਰੀ।
ਮੇਰੇ ਤਾਂ ਨਾ ਗੱਲ ਸੁਣ ਕੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਜਿੱਡੀ ਤੂੰ ਭੋਲੀ ਹੈਗੀ ਆ, ਦਿਸਦੀ ਆ ਮੈਨੂੰ ਵੀ ਇੰਨੀ ਅੰਦਰੋਂ ਨਹੀਂ ਹੈਗੀ।
ਗੱਲਾਂ ਗੋਲ ਗੋਲ ਕਾਹਤੋਂ ਕਰੀ ਜਾਂਦੇ ਹੋ? ਸਹੀ ਗੱਲ ਦੱਸੋ ਵੀ ਕੀ ਗੱਲ ਹੋਈ ਹੈ?
ਗੱਲਾਂ ਗੋਲ ਤਾਂ ਤੂੰ ਕੀਤੀਆਂ, ਅਸੀਂ ਕੀਤੀਆਂ?
ਮੈਂ ਕੀ ਗੱਲ ਗੋਲ ਕਰਤੀ ਤੁਹਾਡੇ ਕੋਲ?
ਗੱਲ ਭਾਈ ਮਨਿੰਦਰ ਤੈਨੂੰ ਮੈਂ ਦੱਸ ਦਾਂਗਾ।
ਮੈਂ ਦੱਸਦੀ ਆ ਬਾਪੂ, ਗੱਲ ਕਰਦੀ ਆ ਮੈਂ। ਹਾਂ ਨਾ, ਤੂੰ ਤਾਂ ਕਹਿੰਦੀ ਸੀ ਤੇਰਾ ਬੰਦਾ ਮਰਿਆ ਹੋਇਆਗਾ।
ਹਾਂ।
ਹਾਂ, ਬੰਦਾ ਤਾਂ ਤੇਰਾ ਜਿਉਂਦਾ ਗਾ। ਤੇ ਨਾਲੇ ਉਹਦੇ ਤੂੰ ਤਾਂ ਕਹਿੰਦੀ ਸੀ ਮੈਂ ਤਾਂ ਉਹਦੇ ਪੇਕੀ ਜਾ ਕੇ ਆਈ ਆ, ਤੇਰੀ ਮਾਂ ਨੇ ਤਾਂ ਤੈਨੂੰ ਵੜਨ ਵੀ ਨਹੀਂ ਦਿੱਤਾਗਾ, ਘਰੋਂ ਬਾਹਰ ਕੱਢਤਾ, ਕਹਿੰਦੀ ਮੇਰੇ ਘਰੇ ਪੈਰ ਨਾ ਪਾਈ, ਵੀ ਆਪਦੇ ਪਿਓ ਨੂੰ ਖਾ ਗਈ, ਲੈ ਜਾ ਆਪਦੀ ਔਲਾਦ ਨੂੰ ਵੀ ਇੱਥੇ ਮੂੰਹ ਨਾ ਦਿਖਾਈ। ਤੈਨੂੰ ਤਾਂ ਕੋਈ ਵੜਨ ਨਹੀਂ ਦਿੰਦਾ, ਤੂੰ ਕਹਿੰਦੀ ਪੇਕੀ ਚੱਲਦੀ ਆ ਮੈਂ।
ਨਹੀਂ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਕਿਹਨੇ ਕਹਿਤਾ?
ਅੱਛਾ, ਆ ਜਿਹੜੀ ਉਹਦੇ ਪਿਓ ਵਾਲੀ ਗੱਲ ਹੈ ਤਾਂ ਮੈਂ ਉਹਦੇ ਕੰਨੀਂ ਸੁਣ ਕੇ ਆਈ ਆ ਵੀ ਪਿਓ ਉਹਦਾ ਜਿਉਂਦਾ ਜਾਗਦਾਗਾ ਹਨਾ, ਕੀ ਖਬਰ ਕੀ ਖੂਹ ਪੱਟ ਕੇ ਆਈ ਹੋਵੇਗੀ ਜਿਹੜਾ ਤੈਨੂੰ ਵੜਨ ਨਹੀਂ ਦਿੰਦਾਗਾ।
ਨਹੀਂ ਨਹੀਂ ਭੈਣੇ, ਗੱਲ ਤਾਂ ਇਹੋ ਜਿਹੀ ਕੋਈ ਨਹੀਂ ਹੈਗੀ, ਮੈਂ ਮੰਨਦੀ ਆ ਮੈਂ ਤੁਹਾਨੂੰ ਝੂਠ ਮਾਰਿਆ।
ਮੇਰੀ ਗੱਲ ਸੁਣ ਲੈ, ਝੂਠ ਝਾੜ ਕਰ, ਮੇਰੀ ਗੱਲ ਸੁਣ ਲੈ, ਜੋ ਮਰਜ਼ੀ ਆ, ਬਾਕੀ ਆ ਸਾਰਾ ਕੁਝ ਤੇਰੀ ਕੁੜੀ ਨੇ ਦੱਸਿਆ ਮੈਨੂੰ।
ਪ੍ਰੀਤ ਨੇ ਦੱਸਿਆ?
ਹਾਂ ਹਾਂ, ਉਹ ਤੋਂ ਗੱਲਾਂ ਲੁਕਾਉਣੀ ਆ, ਅੱਜ ਆਹ ਸਵਾਲ ਕਰਦੀ ਆ, ਕੱਲ ਨੂੰ ਬਥੇਰੇ ਸਵਾਲ ਕਰੂਗੀ ਤੈਨੂੰ, ਦੇਖੀ ਜਾਈ।
ਭੈਣੇ ਸੱਚੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਹੀ ਤੁਸੀਂ ਸੋਚੀ ਜਾਂਦੇ ਹੋ। ਮੈਂ ਮੰਨਦੀ ਆ ਵੀ ਮੈਂ ਝੂਠ ਮਾਰਿਆ ਤੁਹਾਨੂੰ, ਪਰ ਮੇਰੀ ਵੀ ਮਜਬੂਰੀ ਸੀ।
ਨਾ ਮੈਂ ਇਹੋ ਜਿਹੀ ਕਿਹੜੀ ਮਜਬੂਰੀ ਸੀ ਮਨਿੰਦਰ, ਮੈਨੂੰ ਦੱਸ, ਜਿਹੜਾ ਮੈਂ ਤੈਨੂੰ ਕੰਮ ਤੇ ਨਹੀਂ ਸੀ ਰੱਖਣਾ? ਪਤਾ ਮੈਂ ਤੇਰੇ ਪ੍ਰਤੀ ਕਿੰਨੀ ਉਹ ਆਂਗੀ, ਮੈਨੂੰ ਇਹ ਹੁੰਦਾ ਵੀ ਹਾਏ ਭੋਰਾ ਭਰ ਜਵਾਕੜੀ ਐ, ਇਹਦੇ ਨਾਲ ਕੱਲੀ ਜਨਾਨੀ ਆ, ਵੀ ਮੈਂ ਵੀ ਇੱਕ ਔਰਤ ਆ। ਤੂੰ ਮੈਨੂੰ ਇੰਨਾ ਐਡਾ ਵੱਡਾ ਝੂਠ ਬੋਲਣ ਵਾਲੇ, ਮੈਂ ਤੈਨੂੰ ਬਾਰ-ਬਾਰ ਪੁੱਛਿਆ ਕਿਵੇਂ ਆ, ਵੀ ਤੇਰਾ ਘਰ ਦਾ ਹੈਗਾ ਕਿ ਨਹੀਂ, ਤੂੰ ਐ ਕਦੋਂ ਕਿਹਾ ਵੀ ਮਰ ਗਿਆ?
ਜਦੋਂ ਹੈ ਹੀ ਮਰਿਆ ਵਰਗਾ ਤਾਂ ਮਰਿਆ ਹੀ ਕਹੂੰਗੀ, ਜਦੋਂ ਸਾਡੇ ਨਾਲ ਹੀ ਨਹੀਂ ਹੈਗਾ।
ਬਸ ਕਰ ਮਨਿੰਦਰ, ਮਨਿੰਦਰ ਬਸ ਕਰ, ਮੇਰਾ ਤਾਂ ਆਪ ਦਿਮਾਗ ਖਰਾਬ ਹੋਇਆ ਪਿਆ, ਜਦੋਂ ਮੈਂ ਠੀਕ ਹੋਈ ਮੈਂ ਬਾਜ ਮਾਰ ਦੂੰਗੀ।
ਸੱਚੀ ਭੈਣੇ, ਤੂੰ ਨਾ ਸਾਨੂੰ ਗਲਤ ਨਾ ਸਮਝ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੋਈ ਗੱਲ ਨਹੀਂ, ਤੈਨੂੰ ਮੈਂ ਸਾਰੀ ਗੱਲ ਦੱਸੂੰਗੀ। ਹੁਣ ਤਾਂ ਕੋਲ ਨਾ ਅੰਕਲ ਬੈਠੇ ਨੇ, ਨਹੀਂ ਮੈਂ ਤੈਨੂੰ ਸਾਰੀ ਗੱਲ ਹੁਣੇ ਦੱਸ ਦਿੰਦੀ।
ਧੀਏ, ਗਲਤ ਗੱਲ ਆ ਤੇਰੀ ਗਾਹਾਂ ਦੀ, ਜਿਉਂਦੇ ਬੰਦੇ ਨੂੰ ਮਾਰਨਾ ਨਾ ਝੂਠ ਬੋਲ ਕੇ।
ਚੱਲ ਠੀਕ ਆ,
ਕੰਮ ਕੰਮ ਤੈਨੂੰ ਹੀ ਮਿਲ ਜਾਂਦਾ ਜੇ ਮਿਲਣਾ ਹੁੰਦਾ ਹੈਗਾ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਦੱਸੂੰਗੀ, ਪਰ ਸਾਨੂੰ ਨਾ ਕੰਮ ਤੋਂ ਨਾ ਕੱਢੇ। ਤੁਹਾਨੂੰ ਪਤਾ ਸਾਡੇ ਕੋਲ ਤਾਂ ਰਹਿਣ ਨੂੰ ਕੋਈ ਜਗ੍ਹਾ ਵੀ ਨਹੀਂ ਹੈਗੀ, ਜੇ ਤੁਸੀਂ ਸਾਨੂੰ ਕੰਮ ਤੋਂ ਕੱਢਤਾ ਤਾਂ।
ਚੱਲ ਠੀਕ ਆ, ਕਰ ਲੈ ਕੰਮ ਜਾ ਕੇ, ਪਰ ਮੈਨੂੰ ਅੱਜ ਤੋਂ ਬਾਅਦ ਝੂਠ ਨਾ ਬੋਲੀ, ਮੈਨੂੰ ਝੂਠ ਤੋਂ ਬਹੁਤ ਨਫ਼ਰਤ ਹੈਗੀ।
ਨਹੀਂ, ਝੂਠ ਤਾਂ ਨਹੀਂ ਬੋਲਦੀ ਮੈਂ।
ਧੀਏ, ਝੂਠ ਇੱਕ ਇੱਕ ਦਿਨ ਇੱਕ ਦਿਨ ਫੜਿਆ ਹੀ ਜਾਂਦਾ ਹੈਗਾ, ਬੜਾ ਚਿਰ ਨਹੀਂ ਚੱਲਦਾ ਹੁੰਦਾ।
ਜੇ ਤੂੰ ਮੈਨੂੰ ਸੱਚ ਵੀ ਦੱਸ ਦਿੰਦੀ ਵੀ ਆਹ ਆਹ ਗੱਲਾਂ ਨੇ ਨਾ, ਫਿਰ ਮੈਂ ਤੈਨੂੰ ਕੰਮ ਤੇ ਨਾ ਰੱਖਦੀ। ਮੈਂ ਤਾਂ ਤੇਰੇ ਜੋ ਜੋ ਹਾਲਾਤ ਸਮਝਦੀ ਆ।
ਮੈਂ ਮੰਨਦੀ ਹਾਂ,
ਪਹਿਲਾਂ ਤਾਂ ਚੱਲ ਮੈਂ ਸੀਗੀ, ਮੈਨੂੰ ਸਾਰੇ ਕਹਿੰਦੇ ਸੀ ਭੈੜੀ ਆ ਭੈੜੀ ਆ, ਮੈਂ ਤਾਂ ਉਵੇਂ ਹੀ ਤੇਰੇ ਨਾਲ ਰਹਿੰਦੀ ਆ ਵੀ ਨਾ ਭਾਈ ਭੋਰਾ ਭਰ ਜਵਾਕ ਆ, ਜਿਹੇ ਜਿਹੀਆਂ ਮੇਰੀਆਂ ਧੀਆਂ ਉਹੋ ਜਿਹੀ ਇਹਦੀ ਧੀ ਹੈਗੀ। ਫਿਰ ਮੈਨੂੰ ਤਾਂ ਤੂੰ ਸੱਚ ਦੱਸਦੀ ਨਾ।
ਮੈਂ ਮੰਨਦੀ ਹਾਂ ਮੈਥੋਂ ਗਲਤੀ ਹੋਈ ਆ ਕਿ ਮੈਂ ਤੁਹਾਡੇ ਤੋਂ ਸੱਚ ਲੁਕੋਇਆ, ਪਰ ਬਸ।
ਜਾ ਮਨਿੰਦਰ ਕਰ ਲੈ ਕੰਮ, ਹੁਣ ਤੇਰੀ ਜ਼ਬਾਨ ਨਹੀਂ ਉਲਟਦੀ ਪਈਗੀ।
ਪੱਕਾ ਪ੍ਰੀਤ ਨੇ ਦੱਸਿਆ ਤੁਹਾਨੂੰ ਇਹ ਸਾਰਾ ਕੁਝ?
ਮੈਂ ਝੂਠ ਬੋਲਦੀ ਆ ਕੁੜੇ? ਤੇਰੀ ਮਾਂ ਕੁੜੀ ਨੇ ਦੱਸਿਆ, ਕਹਿੰਦੀ ਮੇਰੀ ਮਾਂ ਮੈਨੂੰ ਕੋਈ ਸੱਚ ਨਹੀਂ ਦੱਸਦੀ, ਉੱਤੋਂ ਤੂੰ ਉਹਨੂੰ ਝਿੜਕਦੀ ਹੈਗੀ। ਅੱਜ ਤਾਂ ਛੋਟੇ ਸਵਾਲ ਕਰਦੀ ਆ, ਕੱਲ ਨੂੰ ਜਦੋਂ ਜਵਾਨ ਹੋ ਗਈ ਨਾ, ਫਿਰ ਤੈਨੂੰ ਇਦੋਂ ਵੀ ਵੱਡੇ ਵੱਡੇ ਸਵਾਲ ਕਰੂ। ਹਜੇ ਵੀ ਦੱਸ ਦੇ ਜੇ ਕੋਈ ਸੱਚ ਹੈਗਾ ਗਾ ਉਹਨੂੰ।
ਨਹੀਂ, ਇਹੋ ਜਿਹਾ ਤਾਂ ਕੋਈ ਸੱਚ ਨਹੀਂ ਹੈਗਾ। ਬਾਕੀ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾਉਣੀ ਆ ਜਾ ਕੇ।
ਨਾਲੇ ਅਗਲੀ ਦੇ ਪਿਓ ਬਾਰੇ ਤਾਂ ਅਗਲੀ ਨੂੰ ਪਤਾ ਹੋਣਾ ਚਾਹੀਦਾਗਾ ਜੇ ਜਿਉਂਦਾਗਾ। ਫੜ ਲਾ ਤਾਂ ਹੁਣ ਉਹਦੀ ਜਾ ਕੇ, ਕਿ ਦੇ ਕੰਜਰਾ ਅੱਧ ਮੈਨੂੰ, ਮੈਂ ਰੋਲਦੀ ਫਿਰਦੀ ਆਂ ਧੀ ਨੂੰ ਲੈ ਕੇ।
ਕੋਈ ਗੱਲ ਨਹੀਂ ਜੀ, ਮੈਂ ਕਰਦੀ ਹਾਂ ਗੱਲ ਜਾ ਕੇ।
ਭਾਂਡੇ ਮਾਂਜਣੀ ਚਾਰ।
ਠੀਕ ਹੈ ਜੀ।
ਕੀ ਮੈਂ ਤਾਂ ਕਹਿੰਦਾ ਤੂੰ ਨਾ ਰੱਖ, ਕੋਈ ਹੋਰ ਭਾਲ ਲੈ, ਆਪਣੀ ਵੀ ਜਵਾਨ ਧੀਆਂ, ਇਹਦਾ ਅਸਰ ਪੈਂਦਾ ਇਹ ਮਾੜੀਆਂ ਗੱਲਾਂ ਦਾ।
ਨਹੀਂ ਬਾਪੂ, ਰੱਖਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਊਂ ਤਾਂ ਸਿਆਣੀ ਆ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਐਡਾ ਵੱਡਾ ਇਹਨੇ ਝੂਠ ਕਾਹਤੋਂ ਬੋਲਿਆ ਮੇਰੇ ਕੋਲ।
ਉਹ ਤਾਂ ਹੁਣ ਇਹ ਤੋਂ ਦੱਸੇ ਫੇਰ ਹੀ ਪਤਾ ਲੱਗੂ ਹੁਣ ਕੀ ਪਤਾ ਕੀ ਗੱਲ ਹੈ। ਹੁਣ ਚਿਹਰੇ ਤੋਂ ਤਾਂ ਕੋਈ ਪਤਾ ਨਹੀਂ ਲੱਗਦਾ ਵੀ ਇਹਨੇ ਝੂਠ ਬੋਲਿਆ ਕਿ ਹਾਂਜੀ ਸੱਚ ਬੋਲਦੀ ਹੈ ਇਹ, ਹੁਣ ਐਂ ਕੀ ਪਤਾ ਲੱਗਦਾ।
ਜਿਹੜੇ ਹਿਸਾਬ ਨਾਲ ਬਾਪੂ ਰੋਣ ਲੱਗ ਜਾਂਦੀ ਹੈ, ਲੱਗਦੀ ਤਾਂ ਮੈਨੂੰ ਦੁਖੀ ਆ, ਪਰ ਝੂਠ ਤਾਂ ਨਹੀਂ ਬੋਲਣਾ ਚਾਹੀਦਾ ਨਾ। ਪਹਿਲਾਂ ਤਾਂ ਚੱਲ ਮੈਂ ਸੀਗੀ, ਉਹ ਤੋਂ ਨਫ਼ਰਤ ਵੀ ਕਰਦੀ ਸੀ ਮੈਂ ਜਦੋਂ ਜਦੋਂ ਘਰੇ ਲਿਆਂਦੀ ਹੈ ਨਾ ਇਹ, ਮੈਨੂੰ ਇਹ ਹੁੰਦਾ ਸੀ ਇਹ ਤੋਂ ਕੰਮ ਲੈਣਾ, ਇਹਦੀ ਕੁੜੀ ਤੋਂ ਵੀ ਕੰਮ ਲੈ ਲਾਂ। ਜਦੋਂ ਕਹਿੰਦੇ ਬੰਦੇ ਨਾਲ ਵਾਹ ਪੈ ਜਾਂਦਾ ਹਨਾ, ਹੌਲੀ ਹੌਲੀ ਬੰਦੇ ਦਾ ਪਤਾ ਲੱਗ ਜਾਂਦਾ। ਹੁਣ ਨਾਲ ਨਾ ਤਾਂ ਇਹ ਚੀਜ਼ ਹਿਲਾਵੇ ਭੋਰਾ, ਜਿਹੜੀ ਮੈਂ ਚੀਜ਼ ਦੇ ਦਿੰਦੀ ਆ ਉਹ ਚੁੱਪ ਕਰਕੇ ਫੜ ਕੇ ਲੈ ਜਾਂਦੀ ਆ। ਮੈਨੂੰ ਵੀ ਤਰਸ ਆਉਂਦਾ ਗਾ, ਮੈਂ ਵੀ ਚੀਜ਼ ਇਹਨੂੰ ਭੋਰਾ ਵੱਧ ਦਿੰਨੀ ਹੈਗੀ। ਪਰ ਮੇਰੀ ਗੱਲ ਸੁਣ, ਮੈਨੂੰ ਦੱਸੇ ਤਾਂ ਸਹੀ ਵੀ ਮੈਨੂੰ ਆਹ ਪ੍ਰੋਬਲਮ ਆ, ਮੈਂ ਤਾਂ ਆਪਦੇ ਬੰਦੇ ਤੋਂ ਪਾਸੇ ਰਹਿਣੀ ਆ। ਇਹਦਾ ਜਦੋਂ ਮੈਂ ਪੁੱਛਦੀ ਆ ਉਦੋਂ ਕਹਿੰਦੀ ਆ ਮੇਰਾ ਬੰਦਾ ਮਰ ਗਿਆ। ਹੁਣ ਜਦੋਂ ਮੈਂ ਸੁਣ ਕੇ ਆਈ ਮੇਰੇ ਤਾਂ ਆਪ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਇਹਦੀ ਆਪਦੀ ਉਹ ਕੁੜੀ ਤੇ ਵੀ ਅਸਰ ਪਊ ਨਾ, ਹੁਣ ਉਹਨੂੰ ਝੂਠ ਬੋਲ ਬੋਲ ਕੇ ਉਹ ਕਰੀ ਜਾਂਦੀ ਹੈ।
ਨਹੀਂ ਬਾਪੂ, ਜਵਾਕ ਨੂੰ ਤਾਂ ਸੱਚ ਦੱਸਣਾ ਹੀ ਚਾਹੀਦਾ। ਮੇਰੀ ਗੱਲ ਸੁਣ, ਫਿਰ ਇਹ ਕਿਉਂ ਦਰ ਦਰ ਭਟਕਦੀ ਫਿਰਦੀ ਹੈ ਕਿ ਦੱਸੇ ਭਾਈ ਤੇਰਾ ਆਹ ਪਿਓ ਬੈਠਾਗਾ, ਅੱਧ ਲਵੇ ਜਾ ਕੇ ਹਿੱਕ 'ਚ ਗੋਡਾ ਦੇ ਕੇ।
ਤੇ
ਮੈਂ ਮੰਨਦੀ ਆ, ਠੀਕ ਆ, ਆਪਣੇ ਕੰਮ ਕਰਦੀ ਆ, ਚੱਲ ਆਪਾਂ ਰਹਿਣ ਨੂੰ ਦੇਤਾ ਵੀ ਭੋਰਾ ਭਰ ਜਵਾਕੜੀ ਆ, ਲੋਕਾਂ ਦੀ ਨਿਗਾਹ ਸਹੀ ਨਹੀਂ ਹੁੰਦੀਗੀ। ਫਿਰ ਉਹ ਕੰਜਰ ਨੂੰ ਨਹੀਂ ਸ਼ਰਮ ਆਉਂਦੀਗੀ?
ਉਹ ਫਿਰ
ਕੋਈ ਤਾਂ ਗੱਲ ਹੋਊਗੀ। ਮੈਂ ਪੁੱਛੂ ਜ਼ਰੂਰ ਬਾਪੂ, ਪਰ ਹਜੇ ਮੇਰਾ ਮੂਡ ਨਹੀਂ ਸੀ, ਮੇਰਾ ਦਿਮਾਗ ਖਰਾਬ ਹੋਇਆ ਪਿਆਗਾ।
ਚੱਲ ਪੁੱਛ ਲਈ ਫਿਰ, ਆਪਦੀ ਮਰਜ਼ੀ ਕਰੀ ਜਿਵੇਂ ਤੇਰਾ ਜੀ ਕਰਦਾ ਹੈ।
ਪੁੱਛ ਲੂੰਗੀ।